Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਅੱਡੀ ਚੋਟੀ ਦੇ ਜਿਹੜਾ ਕਿ ਜ਼ੋਰ ਆ ਉਹ ਲਗਾਇਆ ਜਾ ਰਿਹਾ ਹੈ। ਗੱਲ ਜੇਕਰ ਆਮ ਆਦਮੀ ਪਾਰਟੀ ਦੀ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਜ਼ੀਰੋ ਜਿਹੜਾ ਕਿ ਨਾਅਰਾ ਉਹ ਦਿੱਤਾ ਗਿਆ ਹੈ। ਤਾਂ ਭਗਵੰਤ ਮਾਨ ਖੁਦ ਹ- ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਜਿਹੜਾ ਕਿ ਚੋਣ ਪ੍ਰਚਾਰ ਉਹ ਕਰਦੇ ਜਿਹੜਾ ਰੋਡ ਸ਼ੋਅ ਕਰਦੇ ਨਜ਼ਰ ਆ ਰਹੇ। ਤਾਂ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਦੇ ਵਿੱਚ ਆਣਾ ਰੋਡ ਸ਼ੋਅ ਕੀਤਾ ਜਾਣਾ, ਤਾਂ ਰੋਡ ਸ਼ੋਅ ਤੋਂ ਪਹਿਲਾਂ ਜਿਹੜੀ ਕਿ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ। ਪਰ, ਅ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਵਿਧਾਇਕ ਹਰਦੀਪ ਸਿੰਘ ਮੁੰਡੀਆ ਇੱਥੇ ਪਹੁੰਚੇ ਨੇ, ਜਾਇਜ਼ਾ ਲਿਆ ਜਾ ਰਿਹਾ। ਮੁੰਡੀਆ ਸਾਹਿਬ, ਕਿਵੇਂ ਦੇਖਦੇ ਹੋ ਭਗਵੰਤ ਮਾਨ ਦੇ ਵੱਲੋਂ ਤੇਰਾਂ ਜ਼ੀਰੋ ਦਾ ਨਾਅਰਾ ਲਿਆ ਗਿਆ ਤਾਂ ਖੁਦ ਕਮਾਨ ਜਿਹੜੀ ਕਿ ਪੰਜਾਬ ਦੀ ਸਾਂਭੀ ਹੋਈ ਹੈ?
ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਨਾਲ ਪਿਆਰ ਹੈ। ਪੰਜਾਬ ਨੂੰ ਜੇ ਰੰਗਲਾ ਪੰਜਾਬ ਬਣਾ ਸਕਦਾ, ਲੋਕਾਂ ਨੂੰ ਪਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ। ਅੱਜ ਦਾ ਜਿਹੜਾ ਰੋਡ ਸ਼ੋਅ ਹੈ ਬਹੁਤ ਜ਼ਬਰਦਸਤ, ਹਜ਼ਾਰਾਂ ਦੀ ਕਨਾਤ 'ਚ ਲੋਕ ਪਹੁੰਚ ਰਹੇ ਆ। ਦੇਖੋ ਲੋਕਾਂ ਦਾ, ਦੁਕਾਨਾਂਦਾਰਾਂ ਦਾ ਪਿਆਰ, ਹਜ਼ਾਰਾਂ ਦੀ ਕਨਾਤ 'ਚ ਗੱਡੀਆਂ ਆ ਰਹੀਆਂ, ਲੋਕ ਪੈਦਲ ਆ ਰਹੇ, ਭੈਣਾਂ ਆ ਰਹੀਆਂ, ਮਾਤਾਵਾਂ ਆ ਰਹੀਆਂ। ਇਹ ਦੋ ਸਾਲ ਦੇ ਕੀਤੇ ਹੋਏ ਜਿਹੜੇ ਕੰਮ ਹੈ, ਬੇਮਿਸਾਲ ਕੰਮ ਹੈ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਲੋਕ ਪਿਆਰ ਕਰਦੇ ਆ ਤੇ ਕੰਮਾਂ ਦੇ ਤਹਿਤ ਜਿਹੜਾ ਜਿੱਥੇ ਵੀ ਮਾਨ ਸਾਹਿਬ ਪੰਜਾਬ 'ਚ ਜਾਂਦੇ ਆ ਤੇ ਪੂਰਾ ਹਰ ਇੱਕ ਲੋਕ ਸਭਾ ਪੂਰਾ ਪਿਆਰ ਦਿੰਦੀ ਹੈ। ਤੇ ਅੱਜ ਸਾਡੇ ਲੁਧਿਆਣਾ ਦੀ ਲੋਕ ਸਭਾ 'ਚ ਪਹੁੰਚ ਰਹੇ ਆ ਤੇ ਦੇਖੋ ਲੋਕਾਂ ਦਾ ਪਿਆਰ ਹੈ। ਮੁੱਖ ਮੰਤਰੀ ਸਾਹਿਬ ਦੇ ਇੰਨਾ ਇਕੱਠ, ਹਲਕਾ ਸਾਹਨੇਵਾਲ, ਲੁਧਿਆਣਾ, ਸਾਰੇ ਨੌ ਦੇ ਨੌ ਹਲਕੇ, ਦਸਵਾਂ ਮੇਰਾ ਸਾਹਨੇਵਾਲ ਚੋਂ ਹਜ਼ਾਰਾਂ ਦੀ ਕਨਾਤ 'ਚ ਲੋਕ ਪਹੁੰਚੇ ਆ ਤੇ ਦੇਖੋ ਹਰ ਦੁਕਾਨਦਾਰ ਨੂੰ ਖੁਸ਼ੀ ਹੈ, ਹਰ ਪਰਿਵਾਰ ਨੂੰ ਖੁਸ਼ੀ ਹੈ ਕਿ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਲੁਧਿਆਣੇ ਵਿੱਚ ਪਹੁੰਚ ਗਏ।
ਵਰਕਰਾਂ 'ਚ ਕਿੰਨਾ ਕੁ ਉਤਸ਼ਾਹ ਜਦੋਂ ਪੰਜਾਬ ਦੇ ਮੁੱਖ ਮੰਤਰੀ ਖੁਦ ਆ ਕੇ ਹਲਕਿਆਂ ਦੇ ਵਿੱਚ ਕਮਾਨ ਸਾਂਭਣ ਦਾ?
ਦੇਖੋ ਮਾਨ ਸਾਹਿਬ ਨੇ ਵਰਕਰਾਂ ਨੂੰ ਜਿਹੜਾ ਦੋ ਸਾਲਾਂ 'ਚ ਜਿਹੜੇ ਆਮ ਘਰਾਂ ਦੇ ਮੁੰਡੇ, ਰੇਹੜੀਆਂ ਤੱਕ ਲਾਉਣ ਵਾਲੇ ਮੁੰਡਿਆਂ ਨੂੰ ਚੇਅਰਮੈਨ ਬਣਾਇਆ। ਜਿੰਨੇ ਵੀ ਮਿਹਨਤ ਕੀਤੀ ਆਮ ਆਦਮੀ ਪਾਰਟੀ ਨੇ, ਹਰ ਇੱਕ ਨੂੰ ਅਹੁਦੇ ਦਿੱਤੇ ਆ, ਉਹਨਾਂ ਨੂੰ ਮਾਨ ਸਨਮਾਨ ਬਣਦਾ ਮਾਨ ਸਨਮਾਨ ਦਿੱਤਾ, ਚੇਅਰਮੈਨੀਆਂ, ਵਾਈਸ ਚੇਅਰਮੈਨੀਆਂ, ਮਤਲਬ ਹਰ ਇੱਕ ਨੂੰ ਅਹੁਦਾ। ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ ਮਤਲਬ ਪੁਰਾਣੀਆਂ ਪਾਰਟੀਆਂ ਹੁੰਦਾ ਸੀ ਪੈਸੇ ਲੈ ਲੈ ਕੇ ਚੇਅਰਮੈਨ ਦਿੱਤੀਆਂ ਸੀ, ਅੱਜ ਆਮ ਘਰਾਂ ਦੇ ਮੁੰਡਿਆਂ ਨੂੰ ਐਮਐਲਏ ਬਣਾਇਆ। ਮੈਂ ਵੀ ਆਮ ਘਰ ਦਾ ਮੁੰਡਾ, ਆਮ ਘਰਾਂ ਦੇ ਮੁੰਡਿਆਂ ਨੂੰ ਚੇਅਰਮੈਨ ਦਿੱਤੀਆਂ ਜਾ ਜਾ ਰਹੀਆਂ ਤੇ ਵਰਕਰਾਂ 'ਚ ਬਹੁਤ ਉਤਸ਼ਾਹ ਤੇ ਵਰਕਰਾਂ 'ਚ ਬਹੁਤ ਜ਼ਿਆਦਾ ਖੁਸ਼ੀ ਹੈ। ਜਦੋਂ ਦੀ ਪੱਪੀ ਪਰਾਸਰ ਨੂੰ ਲੁਧਿਆਣੇ ਟਿਕਟ ਮਿਲੀ ਹੈ ਤੇ ਫਤਿਹਗੜ੍ਹ ਸਾਹਿਬ ਦੀ ਗੁਰਪ੍ਰੀਤ ਜੀਪੀ ਨੂੰ, ਤੇ ਬਹੁਤ ਜਿਹੜੇ ਵਰਕਰ ਆ ਪੂਰਾ ਐਕਟਿਵ ਆ ਔਰ ਕਹਿੰਦੇ ਆ ਜੀ ਮਤਲਬ ਸਾਡੇ ਵਿੱਚ ਆਓ ਨਾ ਆਓ, ਲੱਖਾਂ ਦੀ ਕਨਾਤ 'ਚ ਜਿੱਤਾਂਗੇ ਤੇ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਹਲਕਾ।
ਪਰ ਵਿਰੋਧੀ ਬਹੁਤ ਤੰਜ ਕੱਸ ਰਹੇ ਨੇ, ਚਾਹੇ ਅਕਾਲੀ ਦਲ ਦੀ ਗੱਲ ਕਰੀਏ, congress ਦੀ ਗੱਲ ਕਰੀਏ ਜਾਂ ਭਾਜਪਾ ਦੀ ਗੱਲ ਕਰੀਏ। ਕਹਿੰਦੇ ਕੈਬਨਿਟ ਮੰਤਰੀਆਂ ਨੂੰ ਟਿਕਟ ਦੇਤੀ, ਬਾਹਰੋਂ ਉਮੀਦਵਾਰ ਲਿਆਂਦੇ ਨੂੰ ਟਿਕਟ ਦੇਤੀ, ਵਲੰਟੀਅਰ ਕਿੱਥੇ ਗਏ?
ਵਿਰੋਧੀਆਂ ਵਿਰੋਧੀ ਹੈ ਕਿਹੜਾ ਵੈਸੇ ਮੈਨੂੰ ਸਮਝ ਨਹੀਂ ਆਉਂਦੀ। ਕਦੀ congress 'ਚ, ਕਦੀ bjp, bjp congress ਆ, congress ਹੀ ਆਪਸ ਵਿੱਚ ਬਣਦੀ ਨਹੀਂ। ਅਕਾਲੀ ਦਲ ਨੂੰ ਲੀਡਰ ਨੇ ਉਮੀਦਵਾਰ ਨਹੀਂ ਲੱਭਿਆ। ਸੋ ਕਹਿਣ ਦਾ ਮਤਲਬ congress ਨੂੰ ਹਜੇ ਤੱਕ ਨਹੀਂ ਉਮੀਦਵਾਰ ਲੱਭਿਆ ਵੀ ਲੁਧਿਆਣੇ ਦਾ ਲੋਕਲ ਉਮੀਦਵਾਰ ਦੇ ਦਈਏ। ਕਿਹੜਾ ਵਿਰੋਧੀ? ਇਹ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅੱਗੇ ਸਾਰੇ ਕੋਈ ਡਰਦੇ ਆ। ਪਹਿਲੀਆਂ ਪਾਰਟੀਆਂ ਹੁੰਦੀਆਂ ਸੀ, ਲੋਕ ਟਿਕਟ ਲੈਣ ਨੂੰ ਡਰਦੇ ਹੁੰਦੇ ਸੀ। ਜਦੋਂ ਦੇ ਸਰਦਾਰ ਭਗਵੰਤ ਸਿੰਘ ਮਾਨ ਆਏ ਆ, ਟਿਕਟ ਲੈਣ ਤੋਂ ਡਰਨ ਲੱਗ ਪਏ। ਪਹਿਲਾਂ ਦੇ ਮਗਰ ਮਗਰ ਭੱਜਦੇ ਸੀ, ਟਿਕਟਾਂ ਕਰੋੜਾਂ ਦੀਆਂ ਲੈਂਦੀਆਂ ਸੀ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤੇ ਗੁਰਦੁਆਰੇ ਜਾ ਕੇ ਸੁੱਖਣਾ ਸੁੱਖਦੇ ਆ ਕਿ ਕਿਤੇ ਪਾਰਟੀ ਟਿਕਟ ਨਾ ਦੇ ਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੋਕ ਅੱਜ ਪੰਜਾਬ ਦੇ ਵਰਕਰ, ਹਿੰਦੁਸਤਾਨ ਦੇ ਲੋਕ ਅਰਵਿੰਦ ਕੇਜਰੀਵਾਲ ਜੀ ਨਾਲ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ।
ਕੀ ਲੱਗਦਾ congress ਹੁਣ ਭੱਜ ਰਹੀ ਹੈ ਵੀ ਕੋਈ ਵੀ ਉਮੀਦਵਾਰ ਟਿਕਟ ਲੈਣ ਨੂੰ ਰਾਜੀ ਨਹੀਂ ਹੈਗਾ?
ਆਹ ਦੇਖ ਲਓ ਲੁਧਿਆਣੇ ਦਾ ਹਾਲ ਦੇਖ ਲਓ, ਕੋਈ ਵੀ ਐਮ ਐਲ ਏ, ਸਾਬਕਾ ਐਮ ਐਲ ਏ, ਕੋਈ ਇਹਨਾਂ ਦਾ ਪਾਰਟੀ ਪ੍ਰਧਾਨ ਸਭ ਟਿਕਟ ਲੈਣ ਤੋਂ ਭੱਜਣ ਦੇ ਰਿਹਾ ਤੇ ਅੱਜ ਇਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਿਹਾ। ਕਿਉਂ ਨਹੀਂ ਲੱਭ ਰਿਹਾ? ਕਿ ਲੋਕਾਂ ਨੂੰ ਪਤਾ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਪਾਰਟੀ ਲੋਕਾਂ ਦਾ ਪਿਆਰ, ਲੋਕਾਂ ਦਾ ਵਿਸ਼ਵਾਸ ਬਣ ਚੁੱਕੇ ਸਰਦਾਰ ਭਗਵੰਤ ਸਿੰਘ ਮਾਨ।
ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ, ਕਹਿੰਦੇ ਸਾਡਾ ਮੁਕਾਬਲਾ ਸਿਰਫ congress ਨਾਲ ਆ, ਆਮ ਆਦਮੀ ਪਾਰਟੀ ਤੇ ਭਾਜਪਾ ਤੀਜੇ ਚੌਥੇ ਨੰਬਰ ਤੇ ਹੈ। ਤੁਸੀਂ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ?
ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਨਾਲ ਹੀ ਮੁਕਾਬਲਾ, ਉਹਦਾ ਕਹਿੰਦਾ ਹੈ ਕੌਣ ਉਹਦੇ ਕੋਲ? ਇੱਕ ਵੀ ਆਪਣੇ ਪਰਿਵਾਰ ਦੀ ਟਿਕਟ ਦਿੱਤੀ, ਉਹ ਵੀ ਨਹੀਂ, ਆਪ ਡਰ ਰਿਹਾ ਟਿਕਟ ਲੈਣ ਤੋਂ, ਆਪ ਲੜ ਰਿਹਾ ਲੋਕਾਂ ਤੋਂ ਡਰ, ਲੋਕਾਂ ਦੇ ਵਿੱਚ ਜਾਣ ਤੋਂ ਡਰ ਰਿਹਾ। ਪਰਿਵਾਰ ਵਿੱਚ ਆਓ ਯਾਤਰਾ ਕੱਢੀ ਸੀ ਲੋਕਾਂ ਨੇ, ਉਹ ਵੀ ਨਕਾਰਤਾ, ਕਿਉਂਕਿ ਪੰਜਾਬ ਦੇ ਲੋਕ ਆ ਜਿਹਨੂੰ ਇੱਕ ਵਾਰ ਨਕਾਰ ਦੇਣ ਉਹਨੂੰ ਦੁਬਾਰਾ ਮੂੰਹ ਨਹੀਂ ਲਾਉਂਦੇ। ਇਹ ਲੋਕਾਂ ਨੂੰ ਪਤਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਹੀ ਹੈ ਜਿਹੜੇ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾ ਸਕਦੇ ਆ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਸਕਦੇ ਆ। ਸੋ ਪੰਜਾਬ ਤਰੱਕੀਆਂ ਤੇ ਆ, ਦੋ ਸਾਲਾਂ ਦੇ ਵਿੱਚ ਬੇਮਿਸਾਲ ਕੰਮ ਹੈ। ਜਿਹੜੇ ਬਿਜਲੀ ਦੇ ਬਿੱਲ ਜ਼ੀਰੋ ਹੋ ਗਏ, ਮੁਹੱਲਾ ਕਲੀਨਿਕ ਹੋ ਗਏ, ਐਮਐਨ ਸਕੂਲ ਬਣ ਰਹੇ ਨੇ, ਥਰਮਲ ਪਲਾਂਟ ਖਰੀਦੇ ਜਾ ਰਹੇ ਨੇ, ਕਿਸਾਨ ਖੁਸ਼ ਹੈ, ਬਿਜਲੀ ਪਾਣੀ ਪੂਰਾ ਮਿਲਿਆ, ਪੇਮੈਂਟਾਂ ਫਸਲਾਂ ਦੀਆਂ ਨਾਲ ਨਾਲ ਮਿਲੀਆਂ, ਗੰਨਾ ਕਾਸ਼ਤਕਾਰ ਖੁਸ਼ ਹੈ, ਉਹਨਾਂ ਦੀ ਪੇਮੈਂਟ ਧਰਨੇ ਲਾਲਾ ਮਿਲਦੀ ਹੁੰਦੀ ਸੀ, ਦੋ ਦੋ ਸਾਲ ਉਹਨਾਂ ਨੂੰ ਪੇਮੈਂਟ ਨਹੀਂ ਮਿਲਦੀ ਹੁੰਦੀ ਸੀ। ਤੇ ਹਰ ਬੱਚੇ ਖੁਸ਼, ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ, ਪੈਂਤਾਲੀ ਹਜ਼ਾਰ ਤੋਂ ਵੱਧ ਰੁਜ਼ਗਾਰ, ਕਿਉਂਕਿ ਭਗਵੰਤ ਮਾਨ ਨੇ ਦੋ ਸਾਲਾਂ ਦੇ ਵਿੱਚ ਜਿਹੜੇ ਬੇਮਿਸਾਲ ਕੰਮ ਕੀਤੇ ਆ, ਲੋਕਾਂ ਦਾ ਪਿਆਰ ਹੀ ਨਾ, ਲੋਕਾਂ ਨੂੰ ਪਿਆਰ ਹੋਰ ਜ਼ਿਆਦਾ ਵੱਧ ਗਿਆ। ਦੋ ਹਜ਼ਾਰ ਬਾਈ ਦੇ ਨਾਲੋਂ ਅੱਜ ਹਰ ਇਨਸਾਨ ਜਿਹਨੇ ਦੋ ਹਜ਼ਾਰ ਬਾਈ ਚ ਕਈਆਂ ਨੇ ਇਹਨਾਂ ਲੋਕਾਂ ਦੇ ਚੱਕਰਾਂ ਜਾ ਕੇ ਵੋਟ ਨਹੀਂ ਵੀ ਪਾਈ ਸੀ, ਅੱਜ ਇਸ ਵਾਰ ਤੇਰਾਂ ਜ਼ੀਰੋ ਜਿਹੜਾ ਹੁਣ ਜਾ ਰਿਹਾ ਤੇ ਲੋਕ ਹਰ ਵੋਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਆਮ ਆਦਮੀ ਪਾਰਟੀ ਨੂੰ ਵੋਟ ਪਾਊ।
ਮੁੰਡੀਆ ਸਾਹਿਬ, ਤੁਹਾਡੇ ਆਪ ਦੇ ਕੁਝ ਨਾਰਾਜ਼ ਨਜ਼ਰ ਆ ਰਹੇ ਨੇ ਲੁਧਿਆਣੇ ਤੋਂ ਹੀ।
ਕੌਣ ਜੀ?
ਅਹਿਬਾਬ ਗਰੇਵਾਲ।
ਨਹੀਂ, ਗਰੇਵਾਲ ਸਾਹਿਬ ਨਾਰਾਜ਼ ਨਹੀਂ। ਚਲੋ ਗਰੇਵਾਲ ਸਾਹਿਬ ਨੂੰ ਪਤਾ ਹੈ ਕਿ ਜਿਹਦਾ ਸਰਵੇ ਹੈ, ਸਾਡੀ ਪਾਰਟੀ ਸਰਵੇ ਤੋਂ ਬਿਨਾਂ ਟਿਕਟ ਨਹੀਂ ਦਿੰਦੀ। ਜਿਹੜਾ ਸਰਵੇ 'ਚ ਆ ਗਿਆ, ਮੈਂ ਵੀ, ਮੈਨੂੰ ਵੀ ਪਾਰਟੀ ਕਹਿੰਦੀ ਸੀ ਪਹਿਲਾਂ ਵੀ ਤੁਸੀਂ ਵੀ ਤਿਆਰੀ ਰੱਖਿਓ, ਹਾਂ ਨਾਮ ਆ ਰਹੇ ਸੀ, ਤਿਆਰੀ ਰੱਖਿਓ, ਤੇ ਅੱਜ ਪੱਪੀ ਪਰਾਸ਼ਰ ਜੀ ਮਿਲ ਗਏ, ਵਧੀਆ ਉਮੀਦਵਾਰ ਨੇ।
ਨਾਮ ਤੁਹਾਡਾ ਵੀ ਪਹਿਲਾਂ ਆ ਰਿਹਾ ਸੀਗਾ,
ਸਾਡੀ ਪਾਰਟੀ 'ਚ ਨਾਰਾਜ਼ ਨੇ, ਮੈਨੂੰ ਤਾਂ ਕੋਈ ਨਾਰਾਜ਼ਗੀ ਨਹੀਂ, ਕਿਸੇ ਨੂੰ ਵੀ ਕੋਈ ਨਾਰਾਜ਼ਗੀ ਨਹੀਂ।
ਤੁਸੀਂ ਤਾਂ ਨਹੀਂ ਨਾਰਾਜ਼ ਕਿਤੇ?
ਅਹਿਬਾਬ ਗਰੇਵਾਲ ਵੀ ਭਰਾ ਹੀ, ਕਿਉਂਕਿ ਜਿੱਥੇ ਲੋਕਾਂ ਨੇ ਲੋਕਾਂ ਦਾ ਚਹੇਤਾ ਹੀ ਤਾਰਿਆ ਜਾਂਦਾ, ਸਰਵੇ ਦੇ ਵਿੱਚ ਲੋਕਾਂ ਦਾ ਜਿਹੜਾ ਪਿਆਰ ਹੈ ਉਹ ਪੱਪੀ ਪਰਾਸ਼ਰ ਹੈ। ਭਗਵੰਤ ਮਾਨ ਜੀ ਦੇ ਜੇ ਪੱਪੀ ਪਰਾਸ਼ਰ ਤੇ ਵਿਸ਼ਵਾਸ ਕੀਤਾ ਤੇ ਅੱਜ ਸਾਰਾ ਵਰਕਰ ਸਾਹਿਬ ਨਾਲ ਹੈ ਤੇ ਅਹਿਬਾਬ ਗਰੇਵਾਲ ਸਾਹਿਬ ਵੀ ਨਾਲ ਹੈ।
ਮਨਾਇਆ ਜਾਊਗਾ ਅਹਿਬਾਬ ਗਰੇਵਾਲ ਨੂੰ ਕਿ ਜਾਂ ਫਿਰ ਨਾਰਾਜ਼ ਹੀ ਛੱਡ ਦਿੱਤੇ ਜਾਣਗੇ?
ਸਾਡਾ ਸਾਡਾ ਭਰਾ ਹੀ, ਕਿਤੇ ਨਹੀਂ ਜਾਣਾ, ਬਣਾਉਣ ਦੀ ਲੋੜ ਹੀ ਨਹੀਂ ਪੈਣੀ, ਆਪਣੇ ਆਪ ਆ ਜਾਣਾ ਭਰਾ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ, ਮੈਂ ਕੀਤੀ ਗੱਲ, ਭਰਾ ਹੀ ਆਪਣਾ ਆਊਗਾ ਨਾਲ ਆਊ।
ਤਾਂ ਬਿਲਕੁਲ ਇਹ ਸਨ ਵਿਧਾਇਕ ਹਰਦੀਪ ਸਿੰਘ ਮੁੰਡੀਆ, ਜੋ ਦਾਅਵਾ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਆਪਣੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਲੋਕ ਸਭਾ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਰਹੇ ਨੇ, ਤਾਂ ਆਮ ਲੋਕਾਂ ਨੂੰ ਜਿਹੜੇ ਕਿ ਮੁੱਦੇ ਦੱਸੇ ਜਾ ਰਹੇ ਨੇ, ਨਾਲ ਦੀ ਨਾਲ ਵਿਰੋਧੀਆਂ ਤੇ ਵੀ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।